ਜੇਕਰ ਤੁਹਾਡੇ ਬੱਚਿਆਂ ਦੇ ਵਾਲ ਜਿਹੜੇ ਕਿ ਉਮਰ ਤੋਂ ਪਹਿਲਾਂ ਹੀ ਚਿੱਟੇ ਆ ਚੁੱਕੇ ਆ, ਤਾਂ ਤੁਸੀਂ ਉਹਨਾਂ ਦੇ ਲਈ ਆਹ ਵਾਲਾ ਤੇਲ ਬਣਾ ਕੇ ਲਾ ਲਓ।
ਅੱਛਾ, ਜਿਹੜਾ ਗਗਨ ਭੈਣ ਨੇ ਆਪਦੇ ਬੱਚਿਆਂ ਵਾਸਤੇ ਬਣਾਇਆ ਸੀ।
ਹਾਂਜੀ, ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ, ਤੇ ਨਾਲੇ ਜਿਨ੍ਹਾਂ ਦੇ ਡਾਈ ਵਗੈਰਾ ਅਲਰਜੀ ਕਰ ਜਾਂਦੀ ਆ, ਉਹ ਵੀ ਆਹ ਵਾਲਾ ਤੇਲ ਬਣਾ ਕੇ ਲਾ ਸਕਦੇ ਹੋ ਤੇ ਸੌ ਪਰਸੈਂਟ ਜਿਹੜਾ ਕਿ ਇਹਦਾ ਰਿਜ਼ਲਟ ਮਿਲੂਗਾ। ਕੀ ਕੁਛ ਇਹਦੇ ਵਿੱਚ ਮਿਲਾਇਆ ਦੋਸਤੋ, ਆਜੋ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਦੇ ਹਾਂ।
ਪਵਨ, ਗਗਨ ਭੈਣ ਨੇ ਆਪਦੇ ਬੱਚਿਆਂ ਦੇ ਤਾਂ ਵਾਲ ਕਾਲੇ ਕਰ ਲਏ, ਹੁਣ ਆਪਾਂ ਆਪਦੇ ਦੋਸਤਾਂ ਦੇ ਬੱਚਿਆਂ ਦੇ ਵੀ ਵਾਲ ਕਾਲੇ ਕਰ ਲਈਏ।
ਹਾਂਜੀ ਦੋਸਤੋ, ਉਮਰ ਤੋਂ ਪਹਿਲਾਂ ਵਾਲ ਜਿਹੜੇ ਕਿ ਚਿੱਟੇ ਹੋ ਜਾਂਦੇ ਆ ਤੇ ਉਹਦੇ ਲਈ ਆਪਾਂ ਬਹੁਤ ਹੀ ਵਧੀਆ ਤੇਲ ਬਣਾਇਆ ਤੇ ਇੱਕ ਭੈਣ ਨੇ ਦੱਸਿਆ ਸੀ, ਤੇ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਾ ਕੇ ਆਪਾਂ ਇਹ ਤੇਲ ਬਣਾਉਣਾ ਜ਼ਰੂਰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀਗੇ ਜੀ। ਪਹਿਲਾ ਨਾਂ ਜੀ ਮਨਜੀਤ ਕੌਰ, ਇਹ ਨੇ ਜੀ ਸਿਰਸਾ ਤੋਂ, ਰਾਜ ਸਿੰਘ, ਰਾਜਵੀਰ ਗਿੱਲ, ਮਨਪ੍ਰੀਤ ਤੇਜੀ, ਇਮਾਹਦ ਗੁੱਜਰ, ਇਹ ਨੇ ਜੀ ਪਾਕਿਸਤਾਨ ਤੋਂ, ਤੇ ਵੀਨਾ ਰਾਣੀ ਲੁਧਿਆਣਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਤੇ ਤੁਸੀਂ ਵੀ ਦੋਸਤੋ ਗਾਂਹ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ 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 ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰੀ ਚਾਹੀਦਾ ਜੀ ਲੋਹੇ ਦਾ ਭਾਂਡਾ। ਤੁਹਾਡੇ ਕੋਲ ਕੋਈ ਵੀ ਲੋਹੇ ਦਾ ਭਾਂਡਾ ਹੋਵੇ ਉਹ ਤੁਸੀਂ ਲੈ ਲੈਣਾ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ।
ਠੀਕ
ਠੀਕ ਹੈ ਜੀ, ਆਪਣੇ ਕੋਲੇ ਘਰ ਦੀ ਸਰੋਂ ਦਾ ਕੱਢਿਆ ਹੋਇਆ ਤੇਲ ਸੀਗਾ ਤੇ ਇਹ ਆਪਾਂ ਸਰੋਂ ਦਾ ਤੇਲ ਆਪਾਂ ਲੈ ਲੈਣਾ, ਜਿੰਨਾ ਵੀ ਤੁਸੀਂ ਤੇਲ ਜਿਹੜਾ ਕਿ ਬਣਾਉਣਾ ਚਾਹੁੰਦੇ ਹੋ।
ਠੀਕ ਠੀਕ ਠੀਕ। ਦੋਸਤੋ, ਪੂਰੀ ਵੀਡੀਓ ਦੇਖੋ, ਫਿਰ ਹੀ ਤੁਹਾਨੂੰ ਪੂਰਾ ਪਤਾ ਲੱਗੂਗਾ।
ਹਾਂਜੀ, ਜਿਵੇਂ ਇੱਕ ਗਲਾਸ ਸਰੋਂ ਦਾ ਤੇਲ ਲਾਉਂਗੇ, ਉਹਦੇ ਵਿੱਚ ਤੁਹਾਨੂੰ ਜਿੰਨਾ ਵੀ ਸਮਾਨ ਚਾਹੀਦਾ ਉਹ ਤੁਹਾਨੂੰ ਆਪਾਂ ਸਾਰਾ ਦੱਸਾਂਗੇ। ਤੇ ਸਭ ਤੋਂ ਪਹਿਲਾਂ ਇਹ ਜਦੋਂ ਤੇਲ ਹਲਕਾ ਜਿਹਾ ਹੋ ਜਾਊਗਾ ਜੀ ਗਰਮ, ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੋਲੂ ਦੀ ਗਾਰ। ਹੁਣ ਹਾਂਜੀ, ਹੁਣ ਕੋਲੂ ਦੀ ਗਾਰ ਦਾ ਮਤਲਬ ਹੁੰਦਾ ਕਿ ਜਿਹੜੀ ਆਪਾਂ ਜਦੋਂ ਤੇਲ ਕਢਾ ਕੇ ਲਿਆਉਂਦੇ ਆ, ਉਹਦੇ ਵਿੱਚੋਂ ਵੇਸਟੇਜ ਨਿਕਲਦੀ ਹੈ ਸਰੋਂ ਦੀ, ਉਹ ਤੁਹਾਨੂੰ ਕੋਲੂ ਤੋਂ ਮਿਲ ਜੂਗੀ।
ਠੀਕ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਉਹ ਆਪਾਂ ਇੱਕ ਦੋ ਚਮਚੇ ਇਹਦੇ ਵਿੱਚ ਪਾ ਦਾਂਗੇ।
ਠੀਕ ਠੀਕ
ਹਾਂਜੀ, ਤੇ ਦੂਜੇ ਨੰਬਰ ਤੇ ਦੋਸਤੋ ਆਪਾਂ ਜਿਹੜਾ ਕਿ ਇਹਦੇ ਵਿੱਚ ਪਾਵਾਂਗੇ ਜੀ ਕੱਥਾ ਪਾਊਡਰ।
ਠੀਕ
ਕੱਥਾ ਪਾਊਡਰ ਜਿਹੜਾ ਹੁੰਦਾ ਜੀ, ਇਹ ਤੁਹਾਨੂੰ ਜਿਹੜਾ ਪ੍ਰਸਾਰੀਆਂ ਦੀ ਦੁਕਾਨ ਤੋਂ ਮਿਲ ਜੂਗਾ, ਤੇ ਇਹਦੇ ਵਿੱਚ ਇਹ ਕਈ ਵਾਰੀ ਟੁਕੜੇ ਦੇ ਵਿੱਚ ਵੀ ਮਿਲਦਾ ਹੁੰਦਾ, ਤੇ ਉਹਨੂੰ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਪੀਸ ਲਿਆ ਸੀਗਾ, ਤੇ ਇੱਕ ਚਮਚ ਦੇ ਨੇੜੇ ਆਪਾਂ ਜਿਹੜਾ ਕਿ ਇਹਦੇ ਵਿੱਚ ਕੱਥਾ ਪਾਊਡਰ ਪਾ ਦਾਂਗੇ।
ਠੀਕ
ਇਹ ਵੀ ਆਪਣੇ ਵਾਲਾਂ ਨੂੰ ਜਿਹੜਾ ਕਿ ਕਾਲੇ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪ ਕਰਦਾ। ਤੇ ਹੁਣ ਜਿਹੜਾ ਆਪਣਾ ਤੇਲ ਹੈ ਇਹ ਰਿੱਝਣਾ ਹੋ ਗਿਆ ਜੀ ਸਟਾਰਟ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਵਲਾ, ਰੀਠੇ, ਸ਼ਿਕਾਕਾਈ ਫਲੀਆਂ, ਇਹਦਾ ਪਾਊਡਰ ਆਪਾਂ ਮਿਕਸ ਕਰ ਲਿਆ ਸੀਗਾ, ਇਹ ਆਪਾਂ ਇੱਕ ਚਮਚ ਦੇ ਨੇੜੇ ਪਾ ਦਾਂਗੇ।
ਠੀਕ ਠੀਕ।
ਠੀਕ ਹੈ ਜੀ।
ਦੋਸਤੋ, ਤੁਸੀਂ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਇਹ ਫਾਰਮੂਲਾ ਮਤਲਬ ਕਿ ਥੋੜਾ ਚਿਰ ਤੁਹਾਨੂੰ ਇੱਕ ਦੋ ਮਹੀਨੇ ਅਜਮਾਉਣਾ ਪੈਂਦਾ, ਫਿਰ ਹੀ ਰਿਜ਼ਲਟ ਦਿੰਦਾ।
ਹਾਂਜੀ ਬਿਲਕੁਲ ਜੀ।
ਤੁਸੀਂ ਇਹ ਨਹੀਂਗਾ ਵੀ ਇੱਕ ਦਿਨ ਚ ਰਿਜ਼ਲਟ ਮਿਲ ਜੂਗਾ, ਐਵੇਂ ਨਹੀਂ ਹੋਣਾ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਨੀਮ ਪਾਊਡਰ। ਆਪਣੇ ਕੋਲੇ ਨਿੰਮ ਦੇ ਸੁਕਾ ਕੇ ਪੱਤੇ ਰੱਖੇ ਹੋਏ ਸੀ, ਉਹਦਾ ਆਪਾਂ ਪਾਊਡਰ ਬਣਾ ਲਿਆ। ਠੀਕ ਹੈ ਜੀ, ਤੇ ਅੱਧਾ ਚਮਚਾ ਆਪਾਂ ਇਹਦੇ ਵਿੱਚ ਨੀਮ ਪਾਊਡਰ ਪਾਤਾ।
ਠੀਕ
ਤੇ ਆਪਾਂ ਇਹਨੂੰ ਨਾਲੇ ਨਾਲੇ ਹਿਲਾਈ ਜਾਵਾਂਗੇ ਤੇ ਨਾਲੇ ਜਿਵੇਂ ਕਿ ਹੌਲੀ ਹੌਲੀ ਸਿਮ ਗੈਸ ਤੇ ਪੱਕੀ ਜਾਊਗਾ, ਸਾਰਾ ਅਸਰ ਹੈ ਜਿਹੜਾ ਕਿ ਇਸ ਤੇਲ ਦੇ ਵਿੱਚ ਹੋ ਜਾਊਗਾ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਕਲੌਂਜੀ ਪਾਊਡਰ।
ਠੀਕ।
ਠੀਕ ਹੈ ਜੀ, ਇੱਕ ਚਮਚ ਦੇ ਨੇੜੇ ਆਪਾਂ ਇਹਦੇ ਵਿੱਚ ਕਲੌਂਜੀ ਪਾਊਡਰ ਦਾ ਪਾ ਲੈਣਾ।
ਠੀਕ। ਠੀਕ।
ਇਸੇ ਤਰ੍ਹਾਂ ਆਪਾਂ ਮਿਕਸ ਕਰਦੇ ਜਾਵਾਂਗੇ। ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਤੁਹਾਨੂੰ ਆਪਾਂ ਦੱਸਾਂਗੇ ਵੀ ਇਹ ਕਿਵੇਂ ਯੂਜ਼ ਕਰਨਾ ਤੇ ਸੌ ਪਰਸੈਂਟ ਜਿਹੜਾ ਕਿ ਰਿਜ਼ਲਟ ਆਉਂਦਾ ਜੇ ਆਪਾਂ ਇਹਨੂੰ ਲਗਾਤਾਰ ਯੂਜ਼ ਕਰਦੇ ਰਹਿੰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਹਰੀ ਮਹਿੰਦੀ।
ਠੀਕ।
ਕਈਆਂ ਦੇ ਦੋਸਤੋ ਕੀ ਹੁੰਦਾ ਵੀ ਮਹਿੰਦੀ ਵਗੈਰਾ ਜਾਂ ਕੋਈ ਡਾਈ ਵਗੈਰਾ ਜਿਹੜੀ ਕਿ ਰਿਐਕਸ਼ਨ ਕਰ ਜਾਂਦੀ ਆ, ਉਹਨਾਂ ਨੂੰ ਸੂਟ ਨਹੀਂ ਕਰਦੀਗੀ, ਤੇ ਉਹ ਆਹ ਵਾਲਾ ਤੇਲ ਆ ਜਿਹੜਾ ਕਿ ਬਣਾ ਕੇ ਲਾ ਸਕਦੇ ਹੋ ਤੇ ਇਹਦੇ ਨਾਲ ਵਾਲ ਆ ਤੁਹਾਡੇ ਜਿਹੜੇ ਕਿ ਵਾਲ ਕਾਲੇ ਹੋਣ ਜਿਹੜੇ ਲੱਗ ਜਾਣਗੇ।
ਠੀਕ।
ਹਾਂਜੀ, ਕਿਉਂਕਿ ਅੱਜ ਕੱਲ੍ਹ ਜਿਹੜੀ ਇਹ ਪ੍ਰੋਬਲਮ ਜ਼ਿਆਦਾ ਛੋਟੇ ਛੋਟੇ ਬੱਚਿਆਂ ਦੇ ਵਿੱਚ ਹੀ ਦੇਖੀ ਜਾਂਦੀ ਹੈ। ਛੋਟੇ ਛੋਟੇ ਬੱਚਿਆਂ ਦੇ ਵਾਲ ਹੀ ਜਿਹੜੇ ਕਿ ਚਿੱਟੇ ਬਹੁਤ ਜ਼ਿਆਦਾ ਆ ਰਹੇ ਹੈਗੇ ਆ।
ਠੀਕ।
ਤੇ ਇਹ ਇੱਕ ਭੈਣ ਨੇ ਆਪਾਂ ਨੂੰ ਦੱਸਿਆ ਸੀ ਤੇ ਇਹ ਤੇਲ ਆਪਾਂ ਪਹਿਲਾਂ ਵੀ ਜਿਹੜਾ ਕਿ ਇੱਕ ਵਾਰੀ ਬਣਾਇਆ ਸੀਗਾ ਤੇ ਮੈਂ ਇਹਨੂੰ ਵਰਤ ਰਹੀ ਹਾਂ ਤੇ ਬਹੁਤ ਵਧੀਆ ਮਤਲਬ ਕਿ ਇਹਦਾ ਰਿਜ਼ਲਟ ਆ ਰਿਹਾ ਹੈਗਾ।
ਹੂੰ ਹੂੰ। ਠੀਕ।
ਤੇ ਫਿਰ ਮੈਂ ਤੁਹਾਨੂੰ ਸੋਚਿਆ ਵੀ ਹੁਣ ਮੈਂ ਆਪਣੇ ਦੋਸਤਾਂ ਦੇ ਨਾਲ ਵੀ ਇਹ ਸ਼ੇਅਰ ਜ਼ਰੂਰ ਕਰਾਂ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥੀ ਪਾਊਡਰ। ਠੀਕ ਹੈ ਜੀ।
ਠੀਕ ਠੀਕ।
ਹਾਂਜੀ, ਇੱਕ ਚਮਚ ਦੇ ਨੇੜੇ ਆਪਾਂ ਇਹਦੇ ਵਿੱਚ ਮੇਥੀ ਪਾਊਡਰ ਪਾ ਦੇਣਾ।
ਠੀਕ।
ਇਹਦੇ ਲਈ ਤੁਸੀਂ ਸਰ੍ਹੋਂ ਦਾ ਤੇਲ ਹੀ ਲੈਣਾ ਤੇ ਇੱਕ ਤੁਸੀਂ ਜਿਹੜਾ ਕਿ ਲੋਹੇ ਦਾ ਭਾਂਡਾ ਹੀ ਲੈਣਾ।
ਠੀਕ।
ਠੀਕ ਹੈ ਜੀ।
ਠੀਕ।
ਤੇ ਹੁਣ ਜਿਹੜਾ ਕਿ ਆਪਣੀਆਂ ਸਾਰੀਆਂ ਚੀਜ਼ਾਂ ਵਧੀਆ ਰਿੱਝ ਚੁੱਕੀਆਂ।
ਠੀਕ।
ਤੇ ਹੁਣ ਆਪਾਂ ਕੀ ਕਰਾਂਗੇ ਇਸ ਤੇਲ ਨੂੰ, ਹੁਣ ਆਪਾਂ ਇਸ ਤੇਲ ਨੂੰ ਜਿਹੜਾ ਕਿ ਹੁਣੇ ਹੀ ਛਾਣ ਕੇ ਨਹੀਂ ਰੱਖਾਂਗੇ।
ਅੱਛਾ।
ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਚਾਰ ਪੰਜ ਘੰਟੇ ਇਸੇ ਤਰ੍ਹਾਂ ਹੀ ਲੋਹੇ ਦੇ ਬਰਤਨ ਦੇ ਵਿੱਚ ਪਏ ਰਹਿਣ ਦੇਵਾਂਗੇ।
ਠੀਕ।
ਹਾਂਜੀ, ਜਿਹਦੇ ਨਾਲ ਇਹ ਪੂਰੀ ਤਰ੍ਹਾਂ ਜਿਹੜਾ ਕਿ ਬਲੈਕ ਹੋ ਜਾਊਗਾ ਤੇਲ।
ਠੀਕ।
ਹਾਂਜੀ, ਤੇ ਫਿਰ ਆਪਣੇ ਇਹ ਜਿਹੜਾ ਕਿ ਵਰਤਣਯੋਗ ਹੋ ਜਾਊਗਾ।
ਠੀਕ।
ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ। ਤੇ ਦੋਸਤੋ, ਇਹਨੂੰ ਆਪਾਂ ਢੱਕ ਕੇ ਜਿਹੜਾ ਕਿ ਇਸੇ ਤਰ੍ਹਾਂ ਰੱਖ ਦਿੰਨੇ ਆ ਤੇ ਤਿੰਨ ਚਾਰ ਘੰਟਿਆਂ ਬਾਅਦ ਇਹਦਾ ਕਲਰ ਪੂਰਾ ਬਲੈਕ ਹੋ ਜਾਊਗਾ। ਫਿਰ ਆਪਾਂ ਇਹਨੂੰ ਜਿਹੜਾ ਕਿ ਕਿਸੇ ਵੀ ਤੁਸੀਂ ਕੱਚ ਦੇ ਭਾਂਡੇ ਦੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਰੱਖ ਲੈਣਾ ਹੈਗਾ। ਤੇ ਇਹਨੂੰ ਤੁਸੀਂ ਵਰਤਣਾ ਹੈਗਾ ਜੀ ਜਦੋਂ ਵੀ ਤੁਸੀਂ ਹੈੱਡ ਵਾਸ਼ ਕਰਨਾ ਤੇ ਇਸ ਤੇਲ ਨੂੰ ਜਿਹੜਾ ਕਿ ਇਹਦੀ ਮਸਾਜ ਕਰ ਲੈਣੀ ਹੈਗੀ ਆ। ਹਾਂਜੀ, ਇਹ ਜਦੋਂ ਚਾਰ ਪੰਜ ਘੰਟਿਆਂ ਬਾਅਦ ਆਪਾਂ ਰੱਖਾਂਗੇ ਤੇ ਆਪਣਾ ਤੇਲ ਜਿਹੜਾ ਕਿ ਇਸ ਤਰ੍ਹਾਂ ਬਣ ਜਾਣਾ, ਪੂਰਾ ਇਹਦਾ ਕਲਰ ਆ ਜਿਹੜਾ ਕਿ ਬਲੈਕ ਹੋ ਜਾਊਗਾ।
ਠੀਕ।
ਸੋ ਦੋਸਤੋ, ਇਹ ਵਾਲਾ ਤੇਲ ਤੁਸੀਂ ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ, ਇਹਦਾ ਰਿਜ਼ਲਟ ਜਿਹੜਾ ਕਿ ਬਹੁਤ ਹੀ ਬੈਸਟ ਮਿਲਦਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਕੱਲ ਇਹ ਪ੍ਰੋਬਲਮ ਬਹੁਤ ਹੀ ਜ਼ਿਆਦਾ ਦੇਖੀ ਜਾਂਦੀ ਹੈ। ਤੇ ਇੱਕ ਭੈਣ ਨੇ ਆਪਾਂ ਨੂੰ ਦੱਸਿਆ ਸੀ ਤੇ ਪਹਿਲਾਂ ਹੀ ਆਪਾਂ ਇੱਕ ਮਹੀਨਾ ਪਹਿਲਾਂ ਇਸ ਤੇਲ ਨੂੰ ਬਣਾ ਕੇ ਵਰਤ ਰਹੇ ਹਾਂ ਤੇ ਮੈਨੂੰ ਤਾਂ ਰਿਜ਼ਲਟ ਬਹੁਤ ਵਧੀਆ ਮਿਲਿਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਵਰਤ ਕੇ ਵੀ ਵੇਖਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।